ਮੈਨੂੰ ਹੈਲਥ ਇਸ਼ੂਜ਼ ਕਾਫੀ ਸਾਰੇ ਆ ਗਏ। ਤੇ ਮੇਜਰ ਸੀਗੀ ਹਾਰਟ ਦੀ ਮੈਨੂੰ ਪ੍ਰੋਬਲਮ ਹੋ ਗਈ ਔਰ ਮੇਰੀ ਪਲਸ ਵੱਧ ਜਾਂਦੀ ਸੀਗੀ। ਮੈਂ ਦੋ ਤਿੰਨ ਵਾਰੀ ਹਸਪੀਟਲ 'ਚ ਵੀ ਗਿਆ, ਦਾਖਲ ਰਿਹਾ, ਉਹ ਠੀਕ ਨਹੀਂ ਹੋ ਰਿਹਾ ਸੀ ਔਰ ਮੈਨੂੰ ਡਾਕਟਰਸ ਨੇ ਦੱਸਿਆ ਵੀ ਤੇਰਾ 60-70 ਲੱਖ ਰੁਪਏ ਦਾ ਖਰਚਾ ਹੋਏਗਾ।
ਤੁਸੀਂ ਉਗਾਇਆ ਤਾਂ ਆਪਣੇ ਲਈ ਸੀਗਾ ਵੀ ਯਾਰ ਮੇਰੀ ਸਿਹਤ ਦਾ ਨੁਕਸਾਨ ਹੋ ਰਿਹਾ ਤੇ ਮੈਂ ਆਪ ਆਰਗੈਨਿਕ ਖਾਵਾਂ।
ਹਾਂਜੀ ਹਾਂਜੀ।
ਫਿਰ ਇਹ ਕਿਉਂ ਲੱਗਿਆ ਵੀ ਲੋਕਾਂ ਨੂੰ ਵੀ ਇਹ ਖਵਾਉਣਾ ਚਾਹੀਦਾ ਤੇ ਸੇਲ ਕਰਨੀ ਚਾਹੀਦੀ ਹੈ ਲੋਕਾਂ ਵਿੱਚ ਇਸ ਫਲ ਦੀ, ਇਸ ਸਬਜ਼ੀਆਂ ਦੀ?
ਫਿਕਰ ਪਿਆ ਸੀ ਮੈਂ 70 ਲੱਖ ਰੁਪਏ ਦਾ ਅਰੇਂਜਮੈਂਟ ਕਿੱਦਾਂ ਕਰਾਂ ਤੇ ਕਿੱਥੇ ਮੈਨੂੰ ਇਹ ਫ੍ਰੀ ਦੇ ਵਿੱਚ ਹੋਇਆ।
ਹੂੰ। ਹਾਂ।
ਮੈਂ ਉਹ ਤਾਂ 70 ਲੱਖ ਰੁਪਏ ਜ਼ਮੀਨ 'ਚ ਇਨਵੈਸਟ ਕਰਤਾ। ਮੈਂ ਕਿਹਾ ਵੀ ਆਪਾਂ ਆਪਣਾ ਤਾਂ ਫਾਇਦਾ ਕੀਤਾ, ਲੋਕਾਂ ਦਾ ਵੀ ਫਾਇਦਾ ਕਿਉਂ ਨਾ ਕਰੀਏ।
ਹੂੰ। ਹੂੰ।
ਇੱਕ ਪਾਸੇ ਆਪਾਂ ਸਸਤੀ ਸਬਜ਼ੀ ਲੈ ਲੈਂਦੇ ਹਾਂ, ਆਪਾਂ ਮਹੀਨੇ ਦਾ 2000 ਰੁਪਏ ਬਚਾ ਲੈਂਦੇ ਹਾਂ, ਉੱਧਰ ਆਪਾਂ 5000 ਰੁਪਏ ਡਾਕਟਰਾਂ ਨੂੰ ਦੇ ਦਿੰਦੇ ਹੈਗੇ, ਤਾਂ ਉਹਦੇ ਨਾਲ ਬਜਾਏ ਤਾਂ ਥੋੜ੍ਹੀ ਜਿਹੀ ਮਹਿੰਗੀ ਸਬਜ਼ੀ ਖਰੀਦ ਲਾਂ।
ਹਾਂ। ਹੂੰ। ਹੂੰ।
ਅਤੇ ਜੇ ਕਸਟਮਰ ਥੋੜ੍ਹੀ ਮਹਿੰਗੀ ਸਬਜ਼ੀ ਖਰੀਦੇਗਾ ਤਾਂ ਜ਼ਿਮੀਂਦਾਰਾਂ ਨੂੰ ਵੀ ਉਤਸ਼ਾਹ ਮਿਲੇਗਾ ਔਰ ਉਹ ਵੀ ਹੋਰ ਔਰਗੈਨਿਕ ਪੈਦਾ ਕਰਨਗੇ।
ਹੂੰ।
ਮੇਰੀ ਵਾਈਫ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੋ ਗਈ ਸੀਗੀ ਅਤੇ ਉਹ ਹੁਣ ਠੀਕ ਹੈ ਬਿਲਕੁਲ।
ਅੱਛਾ।
ਹਾਰਟ ਦੀ ਪ੍ਰੋਬਲਮ ਸੀ, ਉਹ ਹੁਣ BP ਵੱਧਦਾ ਸੀਗਾ, ਉਹ ਸਾਰੇ ਨੋਰਮਲ ਹੈ।
ਹੂੰ। ਹੂੰ।
ਅਤੇ ਬੇਟੀ ਮੇਰੀ ਕੈਨੇਡਾ ਸੀਗੀ ਤਾਂ ਉਹ ਇੱਥੇ ਆਏ ਹੋਏ ਹੁਣ, ਅਤੇ ਉਹਨਾਂ ਨੂੰ IBS ਵਗੈਰਾ ਸੀਗਾ ਅਤੇ ਹੋਰ ਪ੍ਰੋਬਲਮ ਸੀ ਕਾਫੀ, ਵਾਲ ਵਗੈਰਾ ਝੜਦੇ ਸੀ ਉਹਨਾਂ ਦੇ।
ਹੂੰ। ਅੱਛਾ। ਹੂੰ।
ਉਹ 2 ਮਹੀਨੇ ਦੇ ਅੰਦਰ ਹੀ ਬਿਲਕੁਲ ਇੱਕਦਮ ਫਿੱਟ ਹੈ ਪੂਰੇ।
ਫਿਰ ਹੁਣ ਤੁਹਾਡਾ ਮੈਡੀਸਨ ਦਾ ਖਰਚਾ ਕਿੰਨਾ?
ਮੈਡੀਸਿਨ ਸਾਡਾ ਬਿਲਕੁਲ ਜ਼ੀਰੋ ਜੀ, ਨਾ ਸਾਨੂੰ ਕਿਸੇ ਡਾਕਟਰ ਕੋਲ ਜਾਣਾ ਪੈਂਦਾ ਨਾ ਕੁਛ ਹੈਗਾ।
ਅੱਛਾ।
ਬਸ ਸਵੇਰੇ ਫਰੂਟ ਖਾ ਲਈਦੀ ਹੈ, ਸਬਜ਼ੀਆਂ ਖਾ ਲਈਦੀਆਂ।
ਹੂੰ। ਅੱਛਾ, ਨਾਰੰਗਵਾਲ ਦੇ ਵਿੱਚ ਫਿਰ ਤੁਸੀਂ ਬਿਨਾਂ ਰੇਹ ਸਪਰੇਅ ਵਾਲੀ ਸਬਜ਼ੀ ਫਲ ਲਾਉਣੀ ਸ਼ੁਰੂ ਕਰਤਾ?
ਹਾਂ, ਸਾਰੀ ਉੱਥੇ ਮੈਂ ਕਿਉਂਕਿ ਮੈਂ ਨੈਚੁਰਲ ਸੀਗਾ ਵੀ ਮੈਂ ਇਹਦੇ 'ਚ ਕੁਛ ਨਹੀਂ ਲੈਣਾ ਅਤੇ ਕੋਈ ਖਾਦ ਨਹੀਂ ਪਾਉਣੀ, ਕੋਈ ਸਪਰੇਅ ਨਹੀਂ ਕਰਨਾ।
ਹੂੰ। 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 ਉਸ ਤੋਂ ਬਾਅਦ ਅਸਰ ਦਿਖਣਾ ਸ਼ੁਰੂ ਹੋਇਆ ਤੁਹਾਨੂੰ?
ਅਤੇ ਉਸ ਤੋਂ ਬਾਅਦ ਉਹਦਾ ਅਸਰ ਹੋਇਆ ਅਤੇ ਉਸ ਤੋਂ ਬਾਅਦ ਮੈਂ ਈਵਨ ਐਟ ਮੈਂ ਕੋਈ ਵੀ ਮੈਡੀਸਿਨ ਨਹੀਂ ਖਾ ਰਿਹਾ, ਨਾ BP ਦੀ, ਨਾ ਸ਼ੂਗਰ ਦੀ, ਨਾ ਕੁਛ, ਕੋਈ ਵੀ ਪ੍ਰੋਬਲਮ ਨਹੀਂ ਹੈ ਮੈਨੂੰ।
ਹਾਂ। ਹੂੰ।
12 ਸਾਲ ਤੋਂ ਮੈਨੂੰ ਇੱਕ ਵਾਰ ਵੀ ਕੋਈ ਪ੍ਰੋਬਲਮ ਨਹੀਂ ਆਈ। ਸਾਹੀਵਾਲ ਗਾਵਾਂ ਰੱਖੀਆਂ ਇੱਥੇ ਅਤੇ ਉਹ ਉਹਨਾਂ ਦੇ ਪਿਸ਼ਾਬ ਅਤੇ ਗੋਬਰ ਦੇ ਨਾਲ ਅਸੀਂ ਜੀਵ ਅੰਮ੍ਰਿਤ ਤਿਆਰ ਕੀਤਾ ਅਤੇ ਉਹ ਜੀਵ ਅੰਮ੍ਰਿਤ ਹੀ ਫਿਰ ਅਸੀਂ ਪੌਦਿਆਂ ਨੂੰ ਲਾਉਂਦੇ ਹਾਂ, ਉਹਦਾ ਹੀ ਸਪਰੇਅ ਕਰਦੇ ਹਾਂ।
ਅੱਛਾ। ਅੱਛਾ। ਹੂੰ। ਜਾਣੀ ਵਧੀਆ ਰਿਜ਼ਲਟ ਆ, ਫਲ ਫਰੂਟ ਜੋ ਵੀ ਸਬਜ਼ੀਆਂ ਠੀਕ ਹੁੰਦੇ ਆ ਸਾਰੇ
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਪਤਾ ਹੀ ਘੀਆ ਹੋ ਗਿਆ, ਪੇਠਾ ਹੋ ਗਿਆ, ਭਿੰਡੀ ਹੋ ਗਈ, ਹਾਂਜੀ, ਅਤੇ ਕਰੇਲਾ ਹੋ ਜਾਂਦਾ, ਬਾੜ ਕਰੇਲਾ 'ਤੇ ਵੀ ਲਾ ਰੱਖਿਆ ਮੈਂ, ਤੋਰੀਆਂ ਹੋ ਗਈਆਂ।
ਤੁਹਾਡੇ? ਹੂੰ। ਅੱਛਾ, ਜਾਣੀ ਟੋਟਲ ਸਾਰੀ ਸਬਜ਼ੀ ਹੁੰਦੀ ਆ।
ਅਤੇ ਉਸ ਤੋਂ ਬਾਅਦ ਫਿਰ ਫਰੂਟਸ ਆ ਜਾਂਦੇ ਆ।
ਹਾਂ।
ਫਰੂਟਸ ਦੇ ਵਿੱਚ ਮੇਰੇ ਕੋਲ ਇੱਥੇ ਕਰੀਬ 200 250 ਪਲਾਂਟ ਤਾਂ ਕਿੰਨੂ ਦਾ ਹੈਗਾ।
ਹਾਂ।
ਉਸ ਤੋਂ ਬਾਅਦ ਮੌਸੰਮੀ ਹੈਗੀ ਹੈ ਵਿੱਚ, ਅਤੇ ਫਿਰ ਗਰਮੀਆਂ ਦੇ ਵਿੱਚ ਚੀਕੂ ਹੈ, ਅਮਰੂਦ ਹੈਗਾ, ਅੰਬ ਹੈਗਾ ਅਤੇ ਉਸ ਤੋਂ ਬਾਅਦ ਆਮਲਾ ਵਗੈਰਾ ਵੀ ਲਗਾ ਰੱਖਿਆ ਜੀ।
ਹੂੰ। ਹੂੰ। ਅੱਛਾ।
ਅਸੀਂ ਸਾਡਾ ਇੱਕ ਸਟੋਰ ਹੈ ਲੁਧਿਆਣਾ ਦੇ ਵਿੱਚ ਅਤੇ ਅਸੀਂ ਉੱਥੋਂ ਵੀ ਸੇਲ ਕਰਦੇ ਹਾਂ, ਪਲੱਸ ਅਸੀਂ ਜਿਹੜੇ ਵੀ ਕਾਲਸ ਵੀ ਕਰਦੇ ਰਹਿੰਦੇ ਲੋਕਾਂ ਨੂੰ ਅਤੇ ਫਿਰ ਅਸੀਂ ਹੋਮ ਡਿਲੀਵਰੀ ਵੀ ਦਿੰਦੇ ਹਾਂ ਅਤੇ ਕੁਛ ਲੋਕ ਸਾਡੇ ਖੇਤਾਂ 'ਚ ਜਾ ਕੇ ਵੀ ਲੈ ਜਾਂਦੇ।
ਹੂੰ। ਹੂੰ। ਅੱਛਾ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਸਾਡੇ ਪੰਜਾਬ ਨੂੰ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ ਤੇ ਅੱਜ ਤੱਕ ਵੀ ਬਜ਼ੁਰਗ ਆ ਜਿਹੜੇ ਉਹ ਸਾਡੇ ਖਾਣ ਪੀਣ ਦੀ ਬੜੀ ਤਾਰੀਫ ਕਰਦੇ ਆ ਕਿ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਇੱਥੇ ਖਾਣ ਪੀਣ ਬਹੁਤ ਵਧੀਆ ਸੀ, ਪਰ ਉਹ ਸੀ ਹੋ ਗਿਆ ਹੈ ਨਹੀਂ। ਅਸੀਂ ਲਗਾਤਾਰ ਜ਼ਹਿਰੀਲਾ ਖਾਣਾ ਖਾ ਰਹੇ ਹਾਂ ਤੇ ਇਹਦੇ ਵਿੱਚ ਕੁਝ ਲੋਕ ਚੰਗਾ ਖਾਣਾ ਦੇਣ ਦੀ ਸਾਨੂੰ ਕੋਸ਼ਿਸ਼ ਕਰ ਰਹੇ ਨੇ, ਚੰਗੀ ਖੇਤੀ ਕਰ ਰਹੇ ਨੇ, ਜਿਹਨੂੰ ਕੁਦਰਤੀ ਖੇਤੀ ਕਹਿੰਦੇ ਨੇ। ਉਹਨਾਂ ਵਿੱਚੋਂ ਇੱਕ ਨੇ ਬਾਈ ਮਨਿੰਦਰ ਪਾਵਲਾ ਜੀ। ਆਪਾਂ ਉਹਨਾਂ ਦੇ ਖੇਤ ਆਏ ਹਾਂ ਅੱਜ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਨਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਪਹਿਲੀ ਗੱਲ ਤੁਹਾਡੇ ਖੇਤ ਦੇਖ ਕੇ ਬੜੀ ਖੁਸ਼ੀ ਹੋਈ, ਬਹੁਤ ਸੋਹਣਾ ਮਾਹੌਲ ਆ ਜੀ ਇੱਥੇ। ਤਾਂ ਜਿਵੇਂ ਹੁਣ ਤੁਹਾਡੇ ਹੱਥ ਦੇ ਵਿੱਚ ਅੰਬ ਨੇ, ਹਨਾ?
ਹਾਂਜੀ ਹਾਂਜੀ।
ਚੀਕੂ ਆ, ਤੇ ਮੈਂ ਚਾਹੂੰਗਾ ਇਹਨਾਂ ਬਾਰੇ ਜ਼ਰੂਰ ਦੱਸੋ। ਆਮ ਲੋਕ ਆ ਜਿਹੜੇ, ਇਹ ਕਿਉਂ ਖਰੀਦਣ ਤੋਂ ਡਰਦੇ ਨੇ, ਕਿਉਂ ਇਹਨਾਂ ਤੋਂ ਪਿੱਛੇ ਹਟਦੇ ਨੇ, ਕਿ ਜਿਹੜਾ ਕੁਦਰਤੀ ਫਲ ਆ ਉਹ ਤੋਂ ਦੂਰ ਹੁੰਦੇ ਨੇ?
ਇਹਦੇ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈਗਾ ਕਿ ਜਿਹੜੀ ਆ ਵੀ ਇਹਦੇ ਚ ਆਰਗੇਨਿਕ ਦੀ ਕਾਸਟ ਤਾਂ ਜ਼ਿਆਦਾ ਆਂਦੀ ਜਾਂਦੀ ਹੈ ਜੀ, ਤੇ ਪਰ ਜਿਹੜੇ ਮਾਰਕੀਟ ਦੇ ਵਿੱਚ ਹੈ ਕਿ ਸਟੇਰੋਇਡ ਪਾ ਕੇ ਔਰ ਸਪਰੇਆਂ ਔਰ ਖਾਦ, ਬਹੁਤ ਜ਼ਿਆਦਾ ਖਾਦ ਪਾਉਂਦੇ ਆ, ਡੀਏਪੀ ਔਰ ਮਤਲਬ ਐਕਸੈਸ ਪਾ ਕੇ, ਤੇ ਉਹ ਫਰੂਟ ਨੂੰ ਬਹੁਤ ਜਲਦੀ ਉਗਾਉਂਦੇ ਔਰ ਜ਼ਿਆਦਾ, ਔਰ ਉਹਦੇ ਨਾਲ ਫਿਰ ਉਹਦਾ ਥੋੜਾ ਰੇਟ ਵੀ ਘੱਟ ਜਾਂਦਾ ਉਹਨਾਂ ਦਾ। ਤੇ ਸਾਡਾ ਜਿਹੜੀ ਇਹਦੇ ਚ ਜਿਹੜੀ ਆ ਯੀਲਡ ਵੀ ਘੱਟ ਹੈਗੀ ਆ, ਤੇ ਇਸ ਕਰਕੇ ਸਾਡਾ ਰੇਟ ਥੋੜਾ ਜਿਹਾ ਜਸਟ ਡਬਲ ਦੇ ਕਰੀਬ ਹੋ ਜਾਂਦਾ।
ਕਿੰਨਾ ਫਿਰ ਵੀ ਜੀ ਮਾਰਕੀਟ 'ਚ ਕਿੰਨਾ?
ਮੰਨ ਲਓ ਜੇ 50-60 ਰੁਪਏ ਕਿਲੋ ਹੈਗਾ ਤਾਂ ਸਾਡਾ 100, 125 ਰੁਪਏ ਕਿਲੋ ਹੋ ਜਾਂਦਾ ਜੀ।
ਅੱਛਾ, ਤਾਂ ਆਪਾਂ ਦੇਖੋ, ਜੇਕਰ ਮਾਰਕੀਟ ਦੇ ਵਿੱਚ ਇੱਕ ਅੰਬ ਦਾ ਰੇਟ 50-60 ਰੁਪਏ ਚੱਲਦਾ, ਅਸੀਂ 100 ਰੁਪਏ ਦਾ ਜੇ ਖਰੀਦ ਕੇ ਉਹ ਖਾ ਲੈਂਦੇ ਹਾਂ ਤਾਂ ਸਾਡੀ ਸਿਹਤ ਦਾ ਬਹੁਤ ਚੰਗਾ ਅਸਰ ਹੁੰਦਾ। ਅਸੀਂ ਪਰ ਸੋਚਦੇ ਹਾਂ ਕਿ ਯਾਰ 50-60 ਰੁਪਏ ਵੱਧ ਲਾਵਾਂਗੇ, ਇਸ ਤੋਂ ਵੱਧ ਅਸੀਂ ਕਿਤੇ ਜ਼ਿਆਦਾ ਡਾਕਟਰਾਂ ਨੂੰ ਦੇ ਦਿੰਦੇ ਹਾਂ, ਜਿਹਦਾ ਬਾਰੇ ਅਸੀਂ ਸੋਚਦੇ ਨਹੀਂ, ਉਹਦੀ ਭਰਪਾਈ ਸਾਰੀ ਉਮਰ ਨਹੀਂ ਹੁੰਦੀ। ਆਜੋ ਆਪਾਂ ਨਾਲ ਨਾਲ ਦੇਖਦੇ ਹਾਂ ਜੀ, ਚੱਲਦੇ ਹਾਂ ਤੁਹਾਡਾ ਖੇਤ। ਤਾਂ ਅੱਜ ਅਸੀਂ ਇਹ ਕੁਦਰਤੀ ਖੇਤੀ ਵਾਲੇ ਬਾਗ ਦੇ ਵਿੱਚ ਆਏ ਹਾਂ, ਜਿੱਥੇ ਫਲ ਨੇ, ਸਬਜ਼ੀਆਂ ਨੇ। ਤਾਂ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਇਹ ਫਲ, ਬਾਗ, ਸਬਜ਼ੀਆਂ ਦਾ ਕਿਵੇਂ ਬਣਿਆ। ਤਾਂ ਤੁਸੀਂ ਜ਼ਰੂਰ ਦੱਸੋ ਜੀ, ਇਹ ਸਫ਼ਰ ਫਿਰ ਤੁਹਾਡਾ ਕਿਵੇਂ ਸ਼ੁਰੂ ਹੁੰਦਾ, ਕਿ ਤੁਹਾਨੂੰ ਕਿਉਂ ਲੱਗਿਆ ਵੀ ਮੈਨੂੰ ਕੁਦਰਤੀ ਖੇਤੀ ਨਾਲ ਜੁੜਨਾ ਚਾਹੀਦਾ?
ਸਰ, ਬੇਸਿਕਲੀ ਮੈਂ ਮਕੈਨੀਕਲ ਇੰਜੀਨੀਅਰ ਹੈਗਾ ਔਰ ਫਿਰ ਉਸ ਤੋਂ ਬਾਅਦ ਮੈਂ ਜਦੋਂ ਥੋੜੇ ਚਿਰ ਜੌਬ ਕਰਕੇ ਮੈਂ ਆਪਣੀ ਇੰਡਸਟਰੀ ਸ਼ੁਰੂ ਕਰ ਲਈ ਸੀਗੀ।
ਹੂੰ ਹੂੰ ਹੂੰ
ਤੇ ਉਸ ਦੌਰਾਨ ਕੀ ਹੋਇਆ ਕਿ ਮੈਨੂੰ ਹੈਲਥ ਇਸ਼ੂਜ਼ ਕਾਫੀ ਸਾਰੇ ਆ ਗਏ। ਤੇ ਮੇਜਰ ਸੀਗੀ ਹਾਰਟ ਦੀ ਮੈਨੂੰ ਪ੍ਰੋਬਲਮ ਹੋ ਗਈ ਔਰ ਮੇਰੀ ਪਲਸ ਵੱਧ ਜਾਂਦੀ ਸੀਗੀ। ਮੈਂ ਦੋ ਤਿੰਨ ਵਾਰੀ ਹਸਪੀਟਲ 'ਚ ਵੀ ਗਿਆ, ਦਾਖਲ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇੱਕ ਵਾਰ ਉਹ ਠੀਕ ਨਹੀਂ ਹੋ ਰਿਹਾ ਸੀ ਔਰ ਮੈਨੂੰ ਡਾਕਟਰਸ ਨੇ ਦੱਸਿਆ ਵੀ ਤੇਰਾ 60-70 ਲੱਖ ਰੁਪਏ ਦਾ ਖਰਚਾ ਹੋਏਗਾ। ਤੇ ਸਪੈਸ਼ਲੀ ਕੋਈ ਡਾਕਟਰ ਹੈਗਾ, ਪਲਸ ਵੱਧਦੀ ਸੀ ਐਕਚੁਅਲੀ ਮੇਰੀ ਹਾਰਟ ਬੀਟ ਜਿਹੜੀ ਸੀ ਉਹ ਵੱਧ ਜਾਂਦੀ ਸੀ, 200 ਦੇ ਕਰੀਬ ਚਲੇ ਜਾਂਦੀ ਸੀ।
ਅੱਛਾ, 200
ਤਾਂ ਕਹਿੰਦੇ ਵੀ ਇੱਕੋ ਡਾਕਟਰ ਹੈ ਇੰਡੀਆ 'ਚ ਜਿਹੜਾ ਵੀ ਚੇਨਈ ਹੈਗਾ ਤੇ ਉਹ ਆਏਗਾ ਤੇ ਖਰਚਾ ਵੀ 60-70 ਲੱਖ ਹੈਗਾ। ਤੇ ਉਸ ਦੌਰਾਨ ਕਿ ਮੇਰੀ ਫਿਰ ਜਦੋਂ ਤਕਲੀਫ ਹੋਈ ਤਾਂ ਮੈਂ ਕਿਸੇ ਐਕੂਪ੍ਰੈਸ਼ਰ ਵਾਲੇ ਕੋਲ ਚਲੇ ਗਿਆ ਤੇ ਜਦੋਂ ਉਹਨੇ ਐਕੂਪ੍ਰੈਸ਼ਰ ਕੀਤਾ ਤਾਂ ਮੇਰੀ ਡਕਾਰ ਆਇਆ ਤੇ ਮੈਂ ਠੀਕ ਹੋ ਗਿਆ। ਤੇ ਉਹ ਕਹਿੰਦੇ ਵੀ ਤੇਰੀ ਇਹ ਤਾਂ ਗੈਸ ਬਣੀ ਹੋਈ ਹੈ। ਮੈਂ ਕਿਹਾ ਡਾਕਟਰ ਤਾਂ 70 ਲੱਖ ਰੁਪਏ ਮੰਗ ਰਿਹਾ, ਤੂੰ ਕਹਿੰਦਾ ਇਹ ਫ੍ਰੀ 'ਚ ਇਲਾਜ ਹੋ ਜਾਏਗਾ, ਤਾਂ ਇਹ ਤਾਂ ਆਹ ਲੱਕੜ ਦੀ ਗੁੱਲੀ ਜੀ ਕੀਤੀ ਤਾਂ ਨਹੀਂ। ਉਸ ਤੋਂ ਬਾਅਦ ਕੀ ਹੁੰਦਾ ਵੀ ਮੈਂ ਫਿਰ ਰੂਟ ਕਾਜ਼ ਚਲੇ ਗਿਆ ਵੀ ਇਹ ਕਿਉਂ ਹੋ ਕਿਉਂ ਰਿਹਾ ਹੈਗਾ। ਤੇ ਜਦੋਂ ਰੂਟ ਕਾਜ਼ ਮੈਂ ਇਹੀ ਦੇਖਿਆ ਵੀ ਜਦੋਂ ਸ਼ਿਮਲਾ ਮਿਰਚ ਖਾਂਦਾ ਸੀ ਤਾਂ ਗੈਸ ਬਣ ਜਾਂਦੀ ਸੀਗੀ, ਮਟਰ ਆਲੂ ਖਾਦੇ ਜਾਂ ਹੋਰ ਇਸ ਤਰ੍ਹਾਂ ਗੋਭੀ ਖਾਧੀ ਹੈ ਤੇ ਗੈਸ ਬਣ ਜਾਣੀ। ਤੇ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਬੰਦ ਕੀਤਾ। ਇਨ ਬਿਟਵੀਨ ਜਦੋਂ ਮੈਂ ਆਪਣੀ ਐਕਸਪੈਂਸ਼ਨ ਕੀਤੀ ਫੈਕਟਰੀ ਦੀ ਤਾਂ ਮੈਂ ਇੱਥੇ ਜੋਧਾਂ ਦੇ ਲਾਗੇ ਨਾਰੰਗਵਾਲ ਜਗ੍ਹਾ ਲੈ ਕੇ ਮੈਂ ਫੈਕਟਰੀ ਲਗਾਈ। ਤਾਂ ਉਸ ਤੋਂ ਬਾਅਦ ਮੈਂ ਉੱਥੇ ਜਦੋਂ ਉੱਥੋਂ ਦੀਆਂ ਸਬਜ਼ੀਆਂ ਖਾਧੀਆਂ ਤੇ ਉਸ ਤੋਂ ਬਾਅਦ ਮੇਰੀ ਉਹ ਹਾਰਟ ਦੀ ਪ੍ਰੋਬਲਮ 12 ਸਾਲ ਤੋਂ ਮੈਨੂੰ ਇੱਕ ਵਾਰ ਵੀ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਨਾਰੰਗਵਾਲ ਦੇ ਵਿੱਚ ਫਿਰ ਤੁਸੀਂ ਬਿਨਾਂ ਰੇਹ ਸਪਰੇਅ ਵਾਲੀ ਸਬਜ਼ੀ ਫਲ ਲਾਉਣੀ ਸ਼ੁਰੂ
ਹਾਂ, ਸਾਰੀ ਉੱਥੇ ਮੈਂ, ਕਿਉਂਕਿ ਮੈਂ ਨੈਚੁਰਲ ਸੀਗਾ ਵੀ ਮੈਂ ਇਹਦੇ 'ਚ ਕੁਛ ਨਹੀਂ ਲਾਉਣਾ ਤੇ ਕੋਈ ਖਾਦ ਨਹੀਂ ਪਾਣੀ, ਕੋਈ ਸਪਰੇਅ ਨਹੀਂ ਕਰਨਾ।
ਤੇ ਉਸ ਤੋਂ ਬਾਅਦ ਅਸਰ ਦਿਖਣਾ ਸ਼ੁਰੂ ਹੋਇਆ?
ਉਸ ਤੋਂ ਬਾਅਦ ਉਹਦਾ ਅਸਰ ਹੋਇਆ। ਤੇ ਉਸ ਤੋਂ ਬਾਅਦ ਮੈਂ ਈਵਨ ਐਟ ਮੈਂ ਕੋਈ ਵੀ ਮੈਡੀਸਿਨ ਨਹੀਂ ਖਾ ਰਿਹਾ, ਨਾ ਬੀਪੀ ਦੀ, ਨਾ ਸ਼ੂਗਰ ਦੀ, ਨਾ ਕੁਛ, ਕੋਈ ਵੀ ਪ੍ਰੋਬਲਮ ਨਹੀਂ ਹੈ ਮੈਨੂੰ।
ਇਕੱਲੇ ਮਤਲਬ ਖਾਣਾ ਪੀਣਾ ਚੇਂਜ ਕਰਕੇ ਇੰਨਾ ਫਰਕ ਪਿਆ?
ਸਿਰਫ ਖਾਣਾ ਪੀਣਾ ਆਰਗੈਨਿਕ ਖਾਣ ਦੇ ਨਾਲ ਹੀ ਇੰਨਾ ਫਰਕ ਪੈ ਗਿਆ।
ਇਹ ਫਿਰ ਹੁਣ ਕਿੰਨੇ ਏਕੜ ਦੇ ਵਿੱਚ ਤੁਸੀਂ ਕੁਦਰਤੀ ਖੇਤੀ
ਫਿਰ ਉਸ ਤੋਂ ਬਾਅਦ ਮੇਰੇ ਇੰਡਸਟਰੀ ਵੀ ਠੀਕ ਚੱਲ ਗਈ ਇੱਥੇ, ਅੱਛਾ ਮੈਨੂੰ ਲੱਗਿਆ ਤੇ ਮੈਂ ਹੌਲੀ ਹੌਲੀ ਕਰਕੇ ਇੱਥੇ ਕਰੀਬ 8 ਏਕੜ ਜ਼ਮੀਨ ਮੈਂ ਇੱਥੇ ਮਤਲਬ ਕੀਤੀ ਹੈ ਔਰ ਮੈਂ 10 ਸਾਲ ਤੋਂ ਇੱਥੇ ਆਰਗੈਨਿਕ ਕਰ ਰਿਹਾ। ਮੈਂ ਪੰਜਾਬ ਐਗਰੋ ਤੋਂ ਸਰਟੀਫਾਈਡ ਵੀ ਹੈਗਾ ਪਿਛਲੇ 6 ਸਾਲ ਤੋਂ।
ਅੱਛਾ, ਕੀ ਕੀ ਉਗਾਉਂਦੇ ਹੋ ਫਿਰ ਇੱਥੇ?
ਇੱਥੇ ਮੇਰੇ ਕੋਲ ਸਬਜ਼ੀਆਂ ਸਾਰੀਆਂ ਹੁੰਦੀਆਂ ਜੀ, ਸਰਦੀਆਂ ਦੀਆਂ, ਗਰਮੀਆਂ ਦੀਆਂ ਸਾਰੀਆਂ।
ਕਿਹੜੇ ਕਿਹੜੇ ਨਾਮ ਜ਼ਰੂਰ ਲੈ ਦਿਓ।
ਹਾਂਜੀ, ਜਿਸ
ਤਾਂ ਕਿ ਜਿਹੜੇ ਲੋਕ ਸੁਣਨਗੇ ਉਹਨਾਂ ਨੂੰ ਪਤਾ ਲੱਗ ਜੂ ਵੀ ਆਹ ਆਹ ਹੈ, ਹਨਾ?
ਸਰਦੀਆਂ 'ਚ ਜਿੱਦਾਂ ਪਾਲਕ ਹੈ, ਮੇਥੀ ਹੈ, ਸਾਗ ਹੁੰਦਾ ਹੈਗਾ, ਤੇ ਗਾਜਰਾਂ ਹੋ ਗਈਆਂ, ਮਟਰ ਹੋ ਗਏ, ਗੋਭੀ ਹੋ ਜਾਂਦੀ ਹੈ ਤੇ ਇਸ ਤਰ੍ਹਾਂ ਦੀਆਂ। ਤੇ ਗਰਮੀਆਂ ਦੀਆਂ ਤੁਹਾਨੂੰ ਪਤਾ ਹੀ, ਘੀਆ ਹੋ ਗਿਆ, ਪੇਠਾ ਹੋ ਗਿਆ,
ਯਾਨੀ ਟੋਟਲ ਸਾਰੀ ਸਬਜ਼ੀ ਹੁੰਦੀ ਆ ਤੁਹਾਡੀ?
ਭਿੰਡੀ ਹੋ ਗਈ, ਹਾਂਜੀ। ਤੇ ਕਰੇਲਾ ਹੋ ਜਾਂਦਾ, ਬਾੜ ਕਰੇਲਾ ਤੇ ਵੀ ਲਾ ਰੱਖਿਆ ਮੈਂ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਫਰੂਟਸ ਆ ਜਾਂਦੇ ਆ। ਫਰੂਟਸ ਦੇ ਵਿੱਚ ਮੇਰੇ ਕੋਲ ਇੱਥੇ ਕਰੀਬ 200 250 ਪਲਾਂਟ ਤਾਂ ਕਿੰਨੂ ਦਾ ਹੈਗਾ। ਉਸ ਤੋਂ ਬਾਅਦ ਮੌਸਮੀ ਹੈਗੀ ਹੈ ਵਿੱਚ, ਤੇ ਫਿਰ ਗਰਮੀਆਂ ਦੇ ਵਿੱਚ ਚੀਕੂ ਹੈ, ਅਮਰੂਦ ਹੈਗਾ, ਅੰਬ ਹੈਗਾ।
ਅੱਛਾ।
ਤੇ ਉਸ ਤੋਂ ਬਾਅਦ ਆਮਲਾ ਵਗੈਰਾ ਵੀ ਲਗਾ ਰੱਖਿਆ ਜੀ।
ਇੱਥੋਂ ਤੱਕ ਪਹੁੰਚਣ ਲਈ ਕਿੰਨਾ ਕੁ ਸਫ਼ਰ ਤੈਅ ਕਰਨਾ ਪਿਆ? ਕਹਿੰਦੇ ਆ ਵੀ ਕੁਦਰਤੀ ਖੇਤੀ ਕਹਿਣ ਨੂੰ ਸੌਖੀ ਆ, ਕਰਨੀ ਬਹੁਤ ਔਖੀ ਆ, ਵੀ ਉੱਥੋਂ ਤੱਕ ਪਹੁੰਚਣਾ ਬਹੁਤ ਔਖਾ ਹੁੰਦਾ। ਕਿਵੇਂ ਫਿਰ ਇੱਥੋਂ ਤੱਕ ਪਹੁੰਚੇ?
ਉਸ ਤੋਂ ਬਾਅਦ ਮੈਨੂੰ ਜਦੋਂ ਮੈਂ ਸ਼ੁਰੂ ਤੇ ਕਰ ਲਿਆ ਤਾਂ ਮੈਨੂੰ ਕੋਈ ਦਿੱਕਤਾਂ ਆਈਆਂ, ਤਾਂ ਫਿਰ ਮੈਂ ਕੁਝ ਬੁੱਕਸ ਵਗੈਰਾ ਪੜ੍ਹੀਆਂ, ਇੰਟਰਨੈਟ 'ਤੇ ਵੀ ਸਰਚ ਕੀਤਾ। ਉਸ ਤੋਂ ਬਾਅਦ ਇਨ ਬਿਟਵੀਨ ਮੈਨੂੰ ਆਪਣੇ ਸੁਭਾਸ਼ ਪਾਲੇਕਰ ਜੀ ਹੈਗੇ ਆ, ਉਹਨਾਂ ਨਾਲ ਕੰਟੈਕਟ ਹੋਇਆ। ਉਹ ਆਰਗੈਨਿਕ ਦੇ ਬਹੁਤ ਵੱਡੇ ਐਕਸਪਰਟ ਹੈਗੇ ਮਹਾਰਾਸ਼ਟਰ ਦੇ। ਤੇ ਉਹਨਾਂ ਨੇ ਇੱਥੇ ਪਾਲਮਪੁਰ ਕੈਂਪ ਲਗਾਇਆ ਤਾਂ ਮੈਂ 5 ਦਿਨ ਦਾ ਕੈਂਪ ਉੱਥੇ ਅਟੈਂਡ ਕੀਤਾ, ਆਪਣੇ ਸਟਾਫ ਨੂੰ ਵੀ ਨਾਲ ਲੈ ਗਿਆ। ਤੇ ਉੱਥੋਂ ਅਸੀਂ ਪ੍ਰੋਪਰ ਟ੍ਰੇਨਿੰਗ ਲੈ ਕੇ ਉਸ ਤੋਂ ਬਾਅਦ ਫਿਰ ਅਸੀਂ ਸਾਹੀਵਾਲ ਗਾਵਾਂ ਰੱਖੀਆਂ ਇੱਥੇ।
ਅੱਛਾ।
ਤੇ ਉਹ ਉਹਨਾਂ ਦੇ ਪਿਸ਼ਾਬ ਤੇ ਗੋਬਰ ਦੇ ਨਾਲ ਅਸੀਂ ਜੀਵ ਅੰਮ੍ਰਿਤ ਤਿਆਰ ਕੀਤਾ।
ਅੱਛਾ।
ਤੇ ਉਹ ਜੀਵ ਅੰਮ੍ਰਿਤ ਹੀ ਫਿਰ ਅਸੀਂ ਪੌਦਿਆਂ ਨੂੰ ਲਾਉਂਦੇ ਹਾਂ, ਉਹਦਾ ਹੀ ਸਪਰੇਅ ਕਰਦੇ ਹਾਂ।
ਜਾਣੀ ਵਧੀਆ ਰਿਜ਼ਲਟ ਆ, ਫਲ ਫਰੂਟ ਜੋ ਵੀ ਸਬਜ਼ੀਆਂ ਠੀਕ ਹੁੰਦੇ ਆ ਸਾਰੇ?
ਹਾਂਜੀ, ਹਾਂਜੀ।
ਇਹ ਫਿਰ ਤੁਸੀਂ ਉਗਾਇਆ ਤਾਂ ਆਪਣੇ ਲਈ ਸੀਗਾ ਵੀ ਯਾਰ ਮੇਰੀ ਸਿਹਤ ਦਾ ਨੁਕਸਾਨ ਹੋ ਰਿਹਾ ਤੇ ਮੈਂ ਆਪ ਆਰਗੈਨਿਕ ਖਾਵਾਂ। ਫਿਰ ਇਹ ਕਿਉਂ ਲੱਗਿਆ ਵੀ ਲੋਕਾਂ ਨੂੰ ਵੀ ਇਹ ਖਵਾਉਣਾ ਚਾਹੀਦਾ ਤੇ ਸੇਲ ਕਰਨੀ ਚਾਹੀਦੀ ਹੈ ਲੋਕਾਂ ਵਿੱਚ ਇਸ ਫਲ ਦੀ, ਇਸ ਸਬਜ਼ੀਆਂ ਦੀ?
ਹਾਂ, ਜਦੋਂ ਮੈਨੂੰ ਲੱਗਿਆ ਵੀ ਯਾਰ ਇੱਥੇ ਮੈਨੂੰ ਫਿਕਰ ਪਿਆ ਸੀ ਮੈਂ 70 ਲੱਖ ਰੁਪਏ ਦਾ ਅਰੇਂਜਮੈਂਟ ਕਿੱਦਾਂ ਕਰਾਂ। ਤੇ ਕਿੱਥੇ ਮੈਨੂੰ ਇਹ ਫ੍ਰੀ ਦੇ ਵਿੱਚ ਹੋਇਆ। ਮੈਂ ਉਹ ਤਾਂ 70 ਲੱਖ ਰੁਪਏ ਜ਼ਮੀਨ 'ਚ ਇਨਵੈਸਟ ਕਰਤਾ। ਮੈਂ ਕਿਹਾ ਵੀ ਆਪਾਂ ਆਪਣਾ ਤਾਂ ਫਾਇਦਾ ਕੀਤਾ, ਲੋਕਾਂ ਦਾ ਵੀ ਫਾਇਦਾ ਕਿਉਂ ਨਾ ਕਰੀਏ। ਤੇ ਮੈਨੂੰ ਸੀਗਾ ਵੀ ਇਹ ਇੰਨੀ ਵਧੀਆ ਚੀਜ਼ ਹੈ ਵੀ ਇਹ ਤਾਂ ਮਤਲਬ ਵੀ ਹਰ ਬੰਦੇ ਤੱਕ ਪਹੁੰਚ ਹੋਣੀ ਚਾਹੀਦੀ ਹੈ। ਔਰ ਮੈਂ ਰੇਟ ਵੀ ਕੋਸ਼ਿਸ਼ ਇਹੀ ਕਰ ਰਿਹਾ ਵੀ ਇਹਦਾ ਰੇਟ ਵੀ ਰੀਜਨੇਬਲ ਹੀ ਹੋਣ, ਵੀ ਘੱਟ ਤੋਂ ਘੱਟ ਵੀ ਆਪਣੇ ਬੰਦਿਆਂ ਦਾ ਖਰਚਾ ਵੀ ਨਿਕਲ ਜੇ ਤੇ ਸੇਲ ਵੀ ਹੋ ਜੇ।
ਫਿਰ ਵੀ ਕਿੰਨਾ ਕੁ ਫਰਕ ਆ ਰੇਟ ਦਾ, ਉਹ ਥੋੜ੍ਹਾ ਜ਼ਰੂਰ ਦੱਸੋ।
ਫਰਕ ਤਾਂ ਫਿਰ ਵੀ ਹੈਗਾ ਜੀ, ਮਤਲਬ ਕਿਉਂਕਿ ਇਹਦੇ 'ਚ ਗੁਡਾਈ ਔਰ ਮਤਲਬ ਬਹੁਤ ਮਹਿੰਗੀ ਹੈ ਗੁਡਾਈ ਜਿਹੜੀ, ਹਾਂਜੀ, ਮਿਹਨਤ ਬਹੁਤ ਹੈ ਇਹਦੇ 'ਚ।
ਮਿਹਨਤ ਬਹੁਤ ਆਉਂਦੀ ਹੈ।
ਜਿਹੜੀ ਵਰਕਫੋਰਸ ਦੇ ਨਾਲ ਹੀ ਇਹਦਾ ਖਰਚਾ ਜ਼ਿਆਦਾ ਵੱਧ ਜਾਂਦਾ।
ਅੱਛਾ।
ਠੀਕ ਹੈ, ਰੇਹ ਸਪਰੇਅ ਕੋਈ ਨਹੀਂ ਕਰਦੇ, ਉਹਦਾ ਜ਼ੀਰੋ ਖਰਚਾ ਹੈਗਾ। ਪਰ ਜਿਹੜਾ ਮਤਲਬ ਵੀਡਸ ਹੈਗੇ ਆ, ਘਾਹ ਫੂਸ ਆ, ਉਹਨੂੰ ਕਟਾਈ ਕਰਨੀ ਔਰ ਉਹ ਸਾਰਾ ਗੁਡਾਈ ਕਰਨੀ ਔਰ ਉਹਦੇ 'ਚ ਤਾਂ ਫਿਰ ਲੇਬਰ ਇਨਵੋਲਵ ਬਹੁਤ ਜ਼ਿਆਦਾ ਹੈਗੀ ਹੈ।
ਕਿੰਨਾ ਫਿਰ ਤੁਹਾਡੇ ਇੱਥੇ ਵਰਕਰ ਕੰਮ ਕਰਦੇ ਨੇ?
ਇੱਕ ਮੇਰੇ ਕੋਲ ਕਰੀਬ ਚਾਰ ਬੰਦੇ ਹੈਗੇ ਜਿਹੜੇ ਫੁੱਲ ਟਾਈਮ ਇੱਥੇ ਕੰਮ ਕਰਦੇ ਆ।
ਅੱਛਾ, ਇਹ ਫਿਰ ਲੋਕਾਂ ਤੱਕ ਤੁਸੀਂ ਕਿਵੇਂ ਲੈ ਕੇ ਜਾਂਦੇ ਹੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ?
ਸਾਡਾ ਇੱਕ ਸਟੋਰ ਹੈ ਲੁਧਿਆਣਾ ਦੇ ਵਿੱਚ ਤੇ ਅਸੀਂ ਉੱਥੋਂ ਵੀ ਸੇਲ ਕਰਦੇ ਹਾਂ, ਪਲੱਸ ਅਸੀਂ ਜਿਹੜੇ ਵੀ ਕਾਲਸ ਵੀ ਕਰਦੇ ਰਹਿੰਦੇ ਹਾਂ ਲੋਕਾਂ ਨੂੰ।
ਅੱਛਾ।
ਤੇ ਫਿਰ ਅਸੀਂ ਹੋਮ ਡਿਲੀਵਰੀ ਵੀ ਦਿੰਦੇ ਹਾਂ ਤੇ ਕੁਝ ਲੋਕ ਸਾਡੇ ਖੇਤਾਂ 'ਚ ਆ ਕੇ ਵੀ ਲੈ ਜਾਂਦੇ।
ਅੱਛਾ, ਕਿਹੋ ਜਿਹਾ ਰਿਸਪੌਂਸ ਆ? ਅਕਸਰ ਦੇਖਦਾ ਵੀ ਕੁਦਰਤੀ ਖੇਤੀ, ਕੁਦਰਤੀ ਖੇਤੀ, ਬਹੁਤ ਅੱਜ ਕੱਲ੍ਹ ਪ੍ਰਚਾਰ ਹੈ ਇਸ ਗੱਲ ਦਾ ਵੀ ਕਰਨੀ ਚਾਹੀਦੀ ਆ, ਚੰਗਾ ਖਾਣਾ ਚਾਹੀਦਾ। ਤਾਂ ਤੁਹਾਨੂੰ ਲੱਗਿਆ ਵੀ ਲੋਕ ਚਾਹੁੰਦੇ ਆ ਤੇ ਲੋਕ ਤੁਹਾਡੇ ਤੱਕ ਪਹੁੰਚ ਕਰ ਰਹੇ ਵੀ ਸਾਨੂੰ ਦਿਓ, ਸਾਨੂੰ ਦਿਓ?
ਹਾਂ, ਬਿਲਕੁਲ ਸਹੀ ਹੈ ਜੀ ਤੁਸੀਂ ਕਹਿ ਰਹੇ ਹੋ ਔਰ ਸਾਨੂੰ ਰਿਸਪੌਂਸ ਬਹੁਤ ਅੱਛਾ ਹੈਗਾ। ਪਰ ਹੁਣ ਅਸੀਂ ਥੋੜ੍ਹਾ ਜਿਹਾ ਐਕਸਪੈਂਡ ਕੀਤਾ ਹੋਰ, ਸਾਡੇ ਹੁਣ ਫਰੂਟ ਪਲਾਂਟ ਜ਼ਿਆਦਾ ਹੋ ਗਏ ਹੈ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਬੰਦੇ ਸਾਡੇ ਨਾਲ ਜੁੜਨ, ਜਿਹੜੇ ਕਸਟਮਰ ਸਾਡੇ ਨਾਲ ਹੋਰ ਜ਼ਿਆਦਾ ਜੁੜਨ। ਤੇ ਬਾਕੀ ਇਹ ਹੈ ਵੀ ਜੋ ਇੱਕ ਵਾਰੀ ਸਾਡੇ ਨਾਲ ਲੱਗ ਜਾਂਦਾ, ਉਹ ਤਾਂ ਹਮੇਸ਼ਾ ਲਈ ਸਾਡਾ ਪਰਮਾਨੈਂਟ ਕਸਟਮਰ ਬਣ ਜਾਂਦਾ।
ਤੁਸੀਂ ਕਿਹਾ ਜੀ ਕਿ ਤੁਹਾਡੀ ਸਿਹਤ ਦਾ ਜਿਹੜਾ ਤੁਹਾਨੂੰ ਮਤਲਬ ਪਤਾ ਲੱਗਣ ਲੱਗ ਗਿਆ ਕਿ ਠੀਕ ਹੋ ਰਿਹਾ ਜਿਵੇਂ ਜਿਵੇਂ ਕੁਦਰਤੀ ਖੇਤੀ ਨਾਲ ਜੁੜ ਰਹੇ ਹੋ, ਹਨਾ? ਤਾਂ ਇਹ ਤਾਂ ਤੁਹਾਡਾ ਹੈਗਾ ਤਜਰਬਾ। ਤੁਸੀਂ ਹੋਰ ਜਿਵੇਂ ਤੁਹਾਡੇ ਪਰਿਵਾਰਕ ਮੈਂਬਰ ਆ, ਕੀ ਉਹਨਾਂ ਤੇ ਵੀ ਅਸਰ ਹੋਇਆ, ਹੋਰ ਲੋਕਾਂ ਤੇ ਵੀ ਅਸਰ ਹੋਇਆ ਇਸ ਚੀਜ਼ ਦਾ?
ਬਹੁਤ ਜ਼ਿਆਦਾ ਹੋਇਆ ਜੀ।
ਹੂੰ।
ਮੇਰੀ ਵਾਈਫ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੋ ਗਈ ਸੀਗੀ।
ਅੱਛਾ।
ਤੇ ਉਹ ਹੁਣ ਠੀਕ ਹੈ ਬਿਲਕੁਲ। ਹਾਰਟ ਦੀ ਪ੍ਰੋਬਲਮ ਸੀ, ਉਹ ਹੁਣ ਬੀਪੀ ਵੱਧਦਾ ਸੀਗਾ, ਉਹ ਸਾਰੇ ਨਾਰਮਲ ਹੈ।
ਹੂੰ।
ਤੇ ਬੇਟੀ ਮੇਰੀ ਕੈਨੇਡਾ ਸੀਗੀ ਤਾਂ ਉਹ ਇੱਥੇ ਆਏ ਹੋਏ ਹੁਣ ਤੇ ਉਹਨਾਂ ਨੂੰ ਆਈਬੀਐਸ ਵਗੈਰਾ ਸੀਗਾ ਤੇ ਹੋਰ ਪ੍ਰੋਬਲਮ ਸੀ ਕਾਫੀ, ਵਾਲ ਵਗੈਰਾ ਝੜਦੇ ਸੀ ਉਹਨਾਂ ਦੇ। ਉਹ 2 ਮਹੀਨੇ ਦੇ ਅੰਦਰ ਹੀ ਬਿਲਕੁਲ ਇੱਕਦਮ ਫਿੱਟ ਹੈ ਪੂਰੇ, ਵਜਨ ਵੀ ਘਟਾ ਲਿਆ ਉਹਨਾਂ ਨੇ ਆਪਣਾ।
ਅੱਛਾ।
ਤੇ ਸਾਰਾ ਮਤਲਬ ਪੂਰੀ ਬੋਡੀ ਉਹਨਾਂ ਦੀ ਜਿਹੜੀ ਹੈ ਉਹ।
ਫਿਰ ਹੁਣ ਤੁਹਾਡਾ ਮੈਡੀਸਨ ਦਾ ਖਰਚਾ ਕਿੰਨਾ?
ਮੈਡੀਸਿਨ ਸਾਡਾ ਬਿਲਕੁਲ ਜ਼ੀਰੋ ਜੀ, ਨਾ ਸਾਨੂੰ ਕਿਸੇ ਡਾਕਟਰ ਕੋਲ ਜਾਣਾ ਪੈਂਦਾ ਨਾ ਕੁਛ ਹੈਗਾ।
ਅੱਛਾ।
ਬਸ ਸਵੇਰੇ ਫਰੂਟ ਖਾ ਲਈਦੀ ਹੈ, ਸਬਜ਼ੀਆਂ ਖਾ ਲਈਦੀਆਂ ਤੇ ਕੋਈ ਵੀ ਦਿੱਕਤ ਨਹੀਂ ਕਿਸੇ ਵੀ ਤਰੀਕੇ ਦੀ।
ਹੂੰ। ਜੀ।
ਹਾਂ, ਹੁਣ ਮਤਲਬ ਟ੍ਰੈਂਡ ਤਾਂ ਹੈਗਾ ਹੀ, ਅਗਲਾ ਕਹਿੰਦਾ ਵੀ ਯਾਰ ਕੁਛ ਖੇਤੀ ਆਪਣੇ ਲਈ, ਕੁਛ ਫਸਲਾਂ ਆਪਣੇ ਲਈ ਉਗਾ ਲਈਏ, ਬਾਕੀ ਬਾਜ਼ਾਰ ਵਾਸਤੇ ਤਾਂ ਰੇਹਾਂ ਸਪਰੇਆਂ ਪਾਈ ਜਾਂਦੇ, ਆਪਣੇ ਲਈ ਕੁਛ ਉਗਾ ਲਈਏ। ਤੇ ਮੈਂ ਕਹਿੰਦਾ ਵੀ ਆਪਣੇ ਲਈ ਤਾਂ ਉਗਾਓ ਉਗਾਓ, ਕੁਛ ਹੋਰ ਐਕਸਪੈਰੀਮੈਂਟ ਵੀ ਕਰੋ ਅੱਗੇ ਔਰ ਮਤਲਬ ਵੀ ਜ਼ਿਆਦਾ ਤੋਂ ਜ਼ਿਆਦਾ ਬੰਦਿਆਂ ਤੱਕ ਪਹੁੰਚ ਕਰੋ ਵੀ ਕਿਉਂ ਆਪਾਂ ਕੈਮੀਕਲ ਦੇ ਪਿੱਛੇ ਪਏ ਹੋਏ ਹਾਂ ਇੰਨਾ ਜ਼ਿਆਦਾ।
ਹੂੰ।
ਤੇ ਕਿਉਂਕਿ ਇੱਕ ਪਾਸੇ ਆਪਾਂ ਸਸਤੀ ਸਬਜ਼ੀ ਲੈ ਲੈਂਦੇ ਹਾਂ, ਆਪਾਂ ਮਹੀਨੇ ਦਾ 2000 ਰੁਪਏ ਬਚਾ ਲੈਂਦੇ ਹਾਂ, ਉਧਰ ਆਪਾਂ 5000 ਰੁਪਏ ਡਾਕਟਰਾਂ ਨੂੰ ਦੇ ਦਿੰਦੇ ਹੈਗੇ। ਤਾਂ ਉਹਦੇ ਨਾਲ ਬਜਾਏ ਤਾਂ ਥੋੜ੍ਹੀ ਜਿਹੀ ਮਹਿੰਗੀ ਸਬਜ਼ੀ ਖਰੀਦ ਲਓ।
ਹੂੰ।
ਤੇ ਜੇ ਕਸਟਮਰ ਥੋੜੀ ਮਹਿੰਗੀ ਸਬਜ਼ੀ ਖਰੀਦੇਗਾ ਤੇ ਜ਼ਿਮੀਂਦਾਰਾਂ ਨੂੰ ਵੀ ਉਤਸ਼ਾਹ ਮਿਲੇਗਾ ਔਰ ਉਹ ਵੀ ਹੋਰ ਆਰਗੈਨਿਕ ਪੈਦਾ ਕਰਨਗੇ। ਤੇ ਅਸੀਂ ਚਾਹੁੰਦੇ ਹਾਂ ਵੀ ਕਸਟਮਰ ਥੋੜੇ ਅਵੇਅਰ ਹੋਣ ਤਾਂ ਕਿ ਫਾਰਮਰ ਤਾਂ ਅੱਗੇ ਆ ਹੀ ਜਾਏਗਾ।
ਹਾਂ, ਤਾਂ ਲੋਕਾਂ ਲਈ ਵੀ ਇਹ ਵੱਡਾ ਸੁਨੇਹਾ ਵੀ ਜਿਵੇਂ ਸਾਡੇ ਪੰਜਾਬ ਦੀ ਧਰਤੀ ਆ, ਬਹੁਤ ਕੁਝ ਉੱਗਦਾ ਇੱਥੇ, ਪਾਣੀ ਸਾਡੇ ਕਹਿੰਦੇ ਆ ਵੀ ਪੰਜਾਂ ਦਰਿਆਵਾਂ ਦੀ ਧਰਤੀ ਆ, ਖੇਤਾਂ ਦੀ ਗੱਲ ਹੁੰਦੀ ਆ, ਤਾਂ ਫਿਰ ਵੀ ਅਸੀਂ ਕੁਦਰਤੀ ਖਾਣੇ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਆ। ਅਸੀਂ 5-5, 10-10 ਰੁਪਏ ਬਚਾਉਣ ਦੇ ਚੱਕਰ ਦੇ ਵਿੱਚ ਆਪਦਾ ਨੁਕਸਾਨ ਲੱਖਾਂ ਦਾ ਕਰ ਲੈਂਦੇ ਆ। ਜਿਵੇਂ ਇਹਨਾਂ ਨੇ ਕਿਹਾ ਕਿ ਇਹ ਅੰਬ ਦੀ ਜੇ ਕੀਮਤ ਮਾਰਕੀਟ ਦੇ ਵਿੱਚ 50 ਰੁਪਏ ਆ, ਤਾਂ ਅਸੀਂ 100 ਦਾ ਦਿੰਦੇ ਆ ਕਿਲੋ, ਹਨਾ? ਤਾਂ ਮੰਨ ਲਓ ਅਸੀਂ 50 ਰੁਪਏ ਬਚਾ ਲਏ, ਪਰ ਉਸ ਤੋਂ ਬਾਅਦ ਅਸੀਂ ਕਰੋੜਾਂ ਰੁਪਈਆ ਆਪਦੇ ਤੇ ਖਰਚਦੇ ਹਾਂ ਤੇ ਸਾਰੀ ਉਮਰ ਖਰਚਦੇ ਰਹਿੰਦੇ ਹਾਂ, ਉਹ ਕਦੇ ਪੂਰਾ ਨਹੀਂ ਹੁੰਦਾ। ਇਸ ਕਰਕੇ ਚੰਗੇ ਖਾਣ ਪੀਣ ਦੇ ਮਾਮਲੇ ਦੇ ਵਿੱਚ ਸਾਨੂੰ ਕਦੇ ਵੀ ਉਹਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਚੰਗਾ ਖਾਣ ਪੀਣ ਸਾਡੇ ਪੰਜਾਬ ਦੀ ਫਿਤਰਤ ਆ, ਚੰਗੇ ਖਾਣ ਪੀਣ ਨਾਲ ਜੁੜੋ। ਤਾਂ ਇਹਨਾਂ ਨੇ ਆਪਣਾ ਐਡਰੈਸ ਵੀ ਦੱਸਿਆ, ਕੰਟੈਕਟ ਨੰਬਰ ਵੀ ਦੇਣਗੇ। ਮੈਂ ਚਾਹੂੰਗਾ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ ਤੇ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।